ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਇੰਦਰਾ ਗਾਂਧੀ ਨੇ, ਤੇ ਅੰਮ੍ਰਿਤਸਰ ਵਾਲੇ ਤੁਸੀਂ ਕਿੰਨੀ ਵਾਰ ਇੱਥੋਂ ਐਮਪੀ ਚਲਾ ਜਿਤਾਤਾ, ਕਿੰਨੀ ਵਾਰ ਤੁਸੀਂ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਦੇ ਐਮਐਲਏ ਜਿਤਾਤੇ, ਫਿਰ ਆਪਣੇ ਖੂਨ ਕੀ ਹੋ ਗਿਆ? ਆਪਣੇ ਖੂਨ ਨੂੰ ਆਪਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆਂ, ਜਦੋਂ ਜਦੋਂ ਇਹ ਜਿਹੀਆਂ ਚੀਜ਼ਾਂ ਭੁੱਲ ਜਾਂਦੇ ਹੋ, ਫਿਰ ਆਪਾਂ ਕਹਿੰਦੇ ਆਪਾਂ ਪੰਥ ਨਾਲ ਹੈ। ਪੰਥ ਨਾਲ ਤਾਂ ਹੋਵੋਗੇ ਜੇ ਸੋਚ ਉਹੀ ਰੱਖੋਗੇ। ਆਪਣੇ ਬੰਦੇ ਜਿਵੇਂ ਜੋਸ਼ੀ ਜੀ ਨੇ ਕਿਹਾ, ਗਨਮੈਨ ਕਰਕੇ ਹੀ ਸਰੋਪੇ ਪਾ ਲੈਂਦੇ ਹੈ। ਕੋਈ ਮੁਸਲਮਾਨ ਦੇਖਿਆ ਬੀਜੇਪੀ ਨੂੰ ਵੋਟ ਪਾਉਂਦਾ? ਆਪਾਂ ਸਭ ਤੋਂ ਅੱਗੇ ਹੋਵਾਂਗੇ। ਮੈਂ ਦੇਖ ਰਿਹਾ ਸੀ ਜਦੋਂ ਰਾਹੁਲ ਆਪਣੇ ਰਾਹੁਲ ਗਾਂਧੀ ਨੇ ਯਾਤਰਾ ਕੱਢੀ ਪੰਜਾਬ ਦੇ ਵਿੱਚੋਂ, ਕਿਵੇਂ ਆਪਣੇ ਸਿੱਖ ਅੱਗੇ ਪਿੱਛੇ ਹੁੰਦੇ ਉਹਦੇ ਤੇ ਲਈ ਆਉਂਦੇ ਸੀ ਯਾਤਰਾ ਤੇ। ਮੈਂ ਸੋਚ ਰਿਹਾ ਸੀ ਇਕੱਲਾ, ਮੈਂ ਕਿਹਾ ਹੁਣ ਆਹੀ ਕੌਮ ਕਹਿੰਦੀ ਹੈ ਸਾਡੇ ਤੇ ਬੇਇਨਸਾਫੀ ਹੁੰਦੀ ਹੈ, ਹੋਊਗੀ, ਕਿਉਂਕਿ ਤੁਹਾਨੂੰ ਉਹਨਾਂ ਨੂੰ ਪਤਾ ਹੈ ਕਿ ਜੋ ਮਰਜ਼ੀ ਧੱਕੇ ਕਰ ਜਾਓ, ਹਫ਼ਤੇ 'ਚ ਦਸ ਦਿਨ ਠੀਕ ਹੋ ਜਾਂਦੇ। ਤੁਸੀਂ ਦੇਖ ਲਓ ਜੋ ਕੁਝ ਬਣਿਆ ਪੰਜਾਬ 'ਚ ਬਣਾਉਣ ਵਾਲੀ ਇਕੱਲੀ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਭਾਵੇਂ ਕਿਸਾਨੀ ਦੇ ਸਾਰੀਆਂ ਚੀਜ਼ਾਂ, ਭਾਵੇਂ ਗਰੀਬ ਵਾਸਤੇ ਸਾਰੀਆਂ ਸਹੂਲਤਾਂ, ਤੁਸੀਂ ਜ਼ਿਆਦਾ ਦੂਰ ਨਾ ਜਾਓ, ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇਖ ਲਓ। ਜਦੋਂ ਮੈਂ ਡਿਪਟੀ ਸੀਐਮ ਸੀ, ਹਰ ਸੋਮਵਾਰ ਆਉਂਦਾ ਸੀ, ਆਪ ਸੜਕਾਂ ਤੇ ਜਾ ਕੇ ਆਹ ਠੀਕ ਕਰੋ, ਇੱਥੇ ਚੌੜੀ ਕਰੋ, ਇੱਥੇ ਲਾਈਟਾਂ ਲਾਓ, ਇੱਥੇ ਬਣਾਓ, ਸਾਰਾ ਕੁਝ ਇਕੱਲਾ ਮੈਂ। ਤੇ ਹੋਇਆ ਕੀ, ਇੱਥੇ ਸਾਰੀਆਂ ਸੀਟਾਂ ਤੇ ਕਾਂਗਰਸ। ਜੇ ਆਪਾਂ ਆਪਣੇ ਆਪ ਨੂੰ ਸੁਧਾਰਾਂਗੇ, ਆਪਾਂ ਦੂਜਿਆਂ ਦੇ ਕੀ ਕਵਾਂਗੇ? ਇਸ ਕਰਕੇ ਮੈਂ ਬੇਨਤੀ, ਜ਼ਿਆਦਾ ਨਹੀਂ ਸਮਾਂ ਲੈਣਾ, ਮੈਂ ਤਾਂ ਇੱਕੋ ਹੀ ਗੱਲ ਜਿਹੜੀ ਕਰਨ ਵਾਸਤੇ ਆਇਆ ਹਾਂ। ਦੇਖੋ, ਜਿਹੜਾ ਇਨਸਾਨ, ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਹੈ ਕਿ ਜੋ ਹੈ, ਮੈਂ ਨਹੀਂ ਕਿਹਾ ਜੋ ਹੋ ਤਾਂ ਪਰਮਾਤਮਾ ਹੀ ਕਰਦਾ, ਪਰ ਕਿੱਥੋਂ ਕਿੱਥੇ ਪਹੁੰਚ ਗਿਆ ਉਹ ਤਾਂ ਪਾਰਟੀ ਕਰਕੇ ਹੈ ਨਾ। ਕਿ ਮਜੀਠੀਆ ਸਾਹਿਬ ਨਾਲ ਲੱਗ ਕੇ ਇਕੱਲੇ ਉਹ ਚਤੁਰ ਸਕਦਾ, ਇਹਦਾ ਹਜ਼ਾਰਾਂ ਲੋਕ ਹੈਗੇ। ਤੇ ਅੱਜ ਉਹ ਸੋਚਦਾ ਕਿ ਸਾਰਿਆਂ ਨੂੰ ਬਲੈਕਮੇਲ ਕਰ ਲੇ। ਆ ਉੱਥੇ ਸੋ ਮੈਂ ਕਿਤੇ ਟੇਪ ਤੇ ਸੁਣਿਆ ਸੀ, ਕਹਿੰਦਾ ਮੇਰੇ ਟੈਲੀਫੋਨ ਨਹੀਂ ਚੱਕਦੇ। ਉਹ ਕਾਰਨ ਦੱਸਾਂ ਕੀ ਹੈ? ਰਾਤ ਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੇ ਮੂਡ 'ਚ ਹੁੰਦਾ ਉਹ ਹੈ। ਰਾਤ ਨੂੰ ਫਿਰ ਗਿਆਰਾਂ ਵਜੇ ਕਰੂਗਾ ਫੋਨ, ਮੂਡ ਪਤਾ ਨਹੀਂ ਉਦੋਂ ਦਾ ਜਮਾ ਹੁੰਦਾ ਲੈਵਲ, ਪਤਾ ਨਹੀਂ ਬਿਲਡਿੰਗ ਦੇ ਜਮਾ ਉੱਤੇ ਜਿਹੜਾ ਹੁੰਦਾ। ਜਿਹੜਾ ਬੰਦਾ ਉਹ ਐ ਨਹੀਂ ਪਤਾ ਗੱਲ ਪ੍ਰਧਾਨ ਨਾਲ ਕਰ ਰਿਹਾ ਪਾਰਟੀ ਦੇ ਜਾਂ ਕਿਸੇ ਬੰਦੇ ਸੀਨੀਅਰ ਨਾਲ ਗੱਲ ਕਰਨਾ ਹੈ।
ਅਖੀਰ ਤਾਂ ਸੁਣ ਕੇ ਖਹਿੜਾ ਛੁਡਾਓ। ਮੈਂ ਤੈਨੂੰ ਸਹੀ ਦੱਸਾਂ, ਪਾਣੀ ਉੱਤੋਂ ਹੀ ਟਪਾਤਾ ਸੀ ਇਹਨੇ। ਅਸੀਂ ਬੜੀ ਕੋਸ਼ਿਸ਼ ਕੀਤੀ, ਚਲੋ ਸੁਧਰ ਜੂ, ਸੁਧਰ ਜੂ, ਸੁਧਰ ਜੂ। ਜਦੋਂ ਐ ਜੇ ਬੇਇਨਸਾਫੀ ਕਰਾਈ, ਐ ਜਿਹੀਆਂ ਬੇਇਨਸਾਫੀਆਂ ਕਰਾਈਆਂ, ਜਿਹੜਾ ਮੈਨੂੰ ਆਪ ਦੁੱਖ ਹੁੰਦਾ। ਸਰਦਾਰ ਸਾਹਿਬ ਬੜੇ ਇਹਨਾਂ ਨੂੰ ਤੁਸੀਂ ਤੁਹਾਨੂੰ ਮੈਂ ਕੀ ਕਿਹਾ ਸੀ, ਮੈਂ ਤੁਹਾਨੂੰ ਆ ਮੇਰੇ ਕੋਲੇ ਆਏ, ਮੇਰੇ ਕੋਲੇ ਆਏ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਮਾਫ ਕਰਿਓ ਜੋ ਕੰਮ ਉਹ ਕਰਾ ਰਿਹਾ ਇਹਨਾਂ ਨੂੰ, ਆਪ ਮੇਰੇ ਕੋਲੇ ਆਏ। ਹੁਣ ਜਿਹੜਾ ਇਨਸਾਨ ਸੋਚਦਾ ਕਿ ਮੈਂ ਇੱਕ ਬੰਦੇ ਨੂੰ ਕਹੂੰ, ਕਹਿੰਦਾ ਸੀ ਇਹਨੂੰ ਰੱਖ, ਇਹਨੂੰ ਕੱਢੋ ਹੁਣੀ, ਅਗਲੇ ਦਿਨ ਪਤਾ ਨਹੀਂ ਕੀ ਹੁੰਦਾ ਸੀ ਉਹਦੇ ਨਾਲ, ਨਹੀਂ ਹੁਣੀ ਰੱਖੋ। ਕੋਈ ਕੋਈ ਮਰਿਆਦਾ ਹੁੰਦੀ ਹੈ, ਕੋਈ ਕਿਸ ਚੀਜ਼ ਹੁੰਦੀ ਹੈ। ਤੇ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਗੱਡੀ 'ਚ ਯਾਤਰਾ ਜਾ ਰਿਹਾ ਸੀ, ਸਹੀ ਗੱਲ, ਮੇਰੇ ਕੋਲੇ ਮੇਰਾ ਪੀਏ ਆਇਆ, ਉਹਨੇ ਫੋਨ ਕੱਢਿਆ ਵੀ ਰਾਜਦੀਪ ਨੇ ਮੈਨੂੰ ਫੋਨ ਦਿਖਾਇਆ, ਆਮ ਆਦਮੀ ਪਾਰਟੀ ਨੂੰ ਸਰੂਪਾ ਪਾਉਂਦੇ। ਮੈਂ ਕਿਹਾ ਜੀਪ ਰੋਕੋ ਰੋਕੋ ਹੈ। ਮੈਂ ਕਿਹਾ ਐਂਕਰ ਲੱਡੂ ਪਏ ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਮੈਂ ਮੈਂ ਜਿੰਨੇ ਲੱਡੂ ਪਏ ਸੀ ਨਾ, ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ। ਆਹ ਦੇਖੋ, ਆਹ ਮੈਂ ਲੋਡੀ ਲੱਡੂ ਵੰਡਦਾ ਮੈਂ ਸਾਰਿਆਂ ਨੂੰ। ਆਹ ਰਾਜ ਮੈਨੂੰ ਆਹ ਮੇਰੇ ਤੇ ਹੈਰਾਨ, ਕਹਿੰਦੇ ਬੰਦਾ ਛੱਡ ਕੇ ਗਿਆ। ਮੈਂ ਕਿਹਾ ਯਾਰ ਖਹਿੜਾ ਛੁੱਟਿਆ। ਤੇ ਮੈਂ ਇੰਨਾ ਕਹਿਣਾ ਚਾਹੁੰਦਾ, ਮਜੀਠੀਆ ਸਾਹਿਬ ਤੁਹਾਡੇ ਕੋਲ ਫਿਰ ਵੀ ਆਣਾ, ਮੈਂ ਤੇ ਪ੍ਰੈਜ਼ੀਡੈਂਟ ਕਹਿ ਰਿਹਾ, ਉਹਨੇ ਮੰਨਣਾ ਉਹ ਟਿਕ ਨਹੀਂ ਸਕਦਾ ਉੱਥੇ। ਜਿਹੋ ਜਿਹੀਆਂ ਆਦਤਾਂ ਇੱਥੇ ਪਈਆਂ ਨਾ, ਉਹਦੇ ਝੱਲ ਹੀ ਨਹੀਂ ਸਕਦਾ। ਉਹਨੂੰ ਕਿਸੇ ਨੇ ਅਗਲੀ ਵਾਰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਇੱਥੇ ਤਾਂ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ, ਮਜੀਠੀਆ ਸਾਹਿਬ ਨੂੰ ਕਰ ਸਕਦਾ, ਜੋਸ਼ੀ ਨੂੰ ਕਰਦਾ, ਉੱਥੇ ਕਿਹੜਾ ਪੁੱਛਦਾ ਉੱਥੇ? ਭਗਵੰਤ ਮਾਨ ਤੁਸੀਂ ਕਹਿੰਦੇ ਇਹਦੀ ਗੱਲ ਸੁਣੂਗਾ? ਉਹ ਆਦਤਾਂ ਪਈਆਂ ਦੂਜੀਆਂ ਨਹੀਂ। ਮੈਂ ਤਾਂ ਉਹੀ ਕਹਿੰਦਾ, ਇਸ ਕਰਕੇ ਮੈਂ ਐਲਾਨ ਕਰਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਜਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਵੜਦਾ ਪੂਰੀ ਜ਼ਿੰਦਗੀ। ਹੁਣ।